ਸਾਊਥ ਏਸ਼ੀਅਨ ਕ੍ਰੋਸ ਵਿੱਚ ਹਰਪੀਤ ਸਿੰਘ ਨੇ ਗੱਡ ਦਿੱਤੇ ਝੰਡੇ 골ਡ ਮੈਡਲ ਜਿੱਤ ਕੇ ਪਰਤੇ ਹੱਥ ਤੇ ਹਰਪੀਤ ਦਾ ਹੋਇਆ ਪਰਮਾ ਸਵਾਗਤ ਭਗਤ ਸਿੰਘ ਜੁਡੋ ਟ੍ਰੇਨਿੰਗ ਸੈਂਟਰ ਗੁਰਦਾਸਪੁਰ ਦੇ ਸੁਨਹਿਰੀ ਪੰਨਿਆਂ ਵਿੱਚ ਇੱਕ ਹੋਰ ਪੰਨਾ ਉਸ ਸਮੇਂ ਜੁੜ ਗਿਆ ਜਦੋਂ ਇਸ ਸੈਂਟਰ ਦੇ ਪ੍ਰਤਿਭਾਸ਼ਾਲੀ ਖਿਡਾਰੀ ਹਰਪੀਤ ਸਿੰਘ ਲਾਹੌਰੀ ਨੇ ਪਹਿਲੀ ਸਾਊਥ ਏਸ਼ੀਅਨ ਕ੍ਰੋਸ ਰਸ਼ੇਨ ਜੁਡੋ ਕੋਚੀ ਕੈਰਨਾ ਵਿੱਚ 골ਡ ਮੈਡਲ ਜਿੱਤ ਕੇ ਭਾਰਤ ਦਾ ਨਾਮ ਰੋਸ਼ਨ ਕੀਤਾ ਹੈ ਅੱਜ ਸੈਂਟਰ ਵਿੱਚ ਮੈਡਲ ਜਿੱਤ ਕੇ ਪਹੁੰਚ ਹਰਪ੍ਰੀਤ ਸਿੰਘ ਲਾਹੌਰੀ ਦਾ ਖਿਡਾਰੀਆਂ ਵੱਲੋਂ ਜੇਤੂ ਨਾਇਕਾ ਵਾਂਗੂ ਖਿਡਾਰੀਆਂ ਅਤੇ ਪ੍ਰਬੰਧਕਾਂ ਵੱਲੋਂ ਸਵਾਗਤ ਕੀਤਾ ਗਿਆ ਮੈਡਲ ਜੇਤੂ ਖਿਡਾਰੀ ਲਾਹੌਰੀ ਸਪੰਦੀ ਜਾਣਕਾਰੀ ਦਿੰਦਿਆ ਜੂໂດ ਸੈਂਟਰ ਦੇ ਸੰਚਾਲਕ ਅਮਿਤ ਸ਼ਾਸਤਰੀ ਨੇ ਦੱਸਿਆ ਕਿ ਉਹ 2012 ਵਿੱਚ ਸੈਂਟਰ ਦੇ ਸਾਬਕਾ ਖਿਡਾਰੀ ਚਾਚੇ ਹਰਦੀਪ ਸਿੰਘ ਜੂໂດ ਕੋਚ ਅੰਮ੍ਰਿਤ ਸਰ ਨਾਲ ਵਿਡੋ ਸਿੱਖਣ ਆਇਆ ਲਹੌਰੀ ਦਾ ਪਿਓ ਗੁਰਦੀਪ ਸਿੰਘ ਲਹੌਰੀ ਵੀ ਜੀ ਕੋ ਖਿਡਾਰੀ ਸੀ ਪਰ 20 ਸਾਲ ਪਹਿਲਾਂ ਵਿਦੇਸ਼ਾਂ ਵਿੱਚ ਪੈਸਾ ਕਮਾਉਣ ਗਿਆ ਪਰ ਵਾਪਸ ਨਹੀਂ ਆਇਆ ਅਤੇ ਨਾ ਹੀ ਉਸ ਦਾ ਪਰਿਵਾਰ ਨਾਲ ਕੋਈ ਰਾਬਤਾ ਹੈ 1 ਸਾਲ ਦਾ ਸਿਲਹੌਰੀ ਪਿਓ ਤੋਂ ਵਾਂਝਿਆ ਹੋਇਆ ਹੈ ਚਾਚੇ ਤਾਇਆ ਦਾਦੀ ਨੇ ਉਸ ਦਾ ਪਾਲਨ ਪੋਸ਼ਣ ਕੀਤਾ ਹੈ 8 ਵਾਰੀ ਦਾ ਨੈਸ਼ਨਲ ਖਿਡਾਰੀ ਕਈ ਵਾਰ ਨੈਸ਼ਨਲ ਪੱਧਰ ਤੇ ਮੈਡਲ ਜਿੱਤ ਚੁੱਕਾ ਹੈ ਉਸ ਦੇ ਕੋਚ ਰਵੀ ਕੁਮਾਰ ਨੇ ਦੱਸਿਆ ਕਿ 크로스 스키ਡ ਵਿਭਾਗ ਪੰਜਾਬ ਵੱਲੋਂ ਮਾਨਤਾ ਪ੍ਰਾਪਤ ਹੈ ਨੈਸ਼ਨਲ ਸਕੂਲ ਖੇਡਾਂ ਵਿੱਚ ਸ਼ਾਮਲ ਹੈ এਸ਼ੀਆ ਖੇਡਾਂ ਵਿੱਚ ਵੀ ਖਿਡਾਰੀ ਭਾਗ ਲੈਂਦੇ ਹਨ ਮੇਰਾ ਨਾਮ ਹਰਪੀ ਸਿੰਘ ਹੈ ਤੇ ਮੈਂ ਆਪਣੇ ਇਥੋਂ ਗਰਦਾਪੁਰੋਂ ਖੇਡਣ ਗਿਆ ਹਾਂ ਟ੍ਰੈਲ ਜਣ ਗਿਆ ਪਟਿਆਲੇ ਉੱਥੋਂ ਮੇਰੀ ਸਿਲੈਕਸ਼ਨ ਹੋਈ ਤੇ ਫਿਰ ਸਾਊਥ ਏਸ਼ੀਆ ਚੈਂਪੀਅਨਸ਼ਿਪ ਜਿੱਤੀ ਤੇ ਮੈਨੂੰ ਕੋਰਲਾ ਗਿਆ ਕੋਚੀ ਯੋਗ ਹੋਈ ਇੰਟਰਨੈਸ਼ਨਲ ਉੱਥੇ 6 ਟੀਮਾਂ ਆਈਆਂ ਸੀ ਪਾਕਿਸਤਾਨ ਭਟਾਨ ਬੰਗਲਾਦੇਸ਼ ਸ਼੍ਰੀਲੰਕਾ ਤੇ ਇੰਡੀਆ ਤੇ ਮੈਂ ਉੱਥੇ ਭਾਗ ਲੈ ਕੇ ਫਸਟ 골ਡ ਮੈਡਲ ਪ੍ਰਾਪਤ ਕੀਤਾ ਤੇ ਮੇਰੀ ਪਹਿਲੀ ਫਾਈਨਲ ਨਪਾਲ ਨਾਲ ਹੋਈ ਸੀ ਦੂਜੀ ਸ਼੍ਰੀਲੰਕਾ ਤੀਜੀ ਫਾਈਨਲ ਆਪਣੇ ਇੰਡੀਆ ਵਾਲਿਆਂ ਨਾਲ ਇਹ ਵੀ ਟੀਮ ਸੀ ਤੇ ਅੱਜ ਮੈਂ ਇੱਥੇ ਪਹੁੰਚਾ ਇਹਨੇ ਮੁਕਾਮ 'ਚ ਮੈਂ ਆਪਣੇ ਕੋਚ ਸਾਹਿਬ ਜੀ ਤੇ ਆਪਣੇ ਪਲੇਅਰ ਨਾਲ ਜਿਹੜੇ ਆਪਣੇ ਮੇਰੀ ਫੈਮਿਲੀ ਸਾਰਿਆਂ ਨੂੰ ਧੰਨਵਾਦ ਕਰਦਾ ਕਿ ਮੈਂ ਅੱਜ ਇੱਥੇ ਆਪਣਾ ਮੈਡਲ ਜਿੱਤ ਕੇ ਆਇਆ ਤੇ ਆਪਣੇ ਕੋਚਾ ਬਣਾ ਦਾ ਨਾਂ ਰੌਸ਼ਨ ਕੀਤਾ ਆਪਣੇ ਇੰਡੀਆ ਦਾ ਨਾਂ ਰੌਸ਼ਨ ਕੀਤਾ ਇਦਾਂ ਦੀ ਫਾਈਟਰੀ ਇੱਥੋਂ ਨਾਲ ਉਹਦੇ ਜਿਹੜੇ ਲੋਕੀ ਕਿਵੇਂ ਇਦਾਂ ਦਾ ਰੈਅ ਉੱਜਾਣ ਕਿਵੇਂ ਫਾਈਟਰੀ ਥੱਟੀ ਗਰੈਂਡ ਹਾਂਜੀ ਬਹੁਤ ਠੀਕ ਠਾਕ ਸੀ ਤੇ ਫਾਈਟ ਵੀ ਬਹੁਤ ਵਧੀਆ ਰਹੀ ਹੈ ਜੀ ਕੁਛ ਬਹੁਤ ਸਿੱਖਣ ਨੂੰ ਮਿਲਿਆ ਤੇ ਜਾ ਕੇ ਜਾਣ ਕੁਝ ਹਾਂਜੀ ਹਾਂਜੀ ਸਿੱਖਣ ਨੂੰ ਮਜਾ ਆਈ ਕੀ ਕਹਿਣਾ ਚਾਹੁੰਦੇ ਜੀ ਤਾਂ ਹੀ ਗਾਣਾ ਜਮਾਗੇ ਜੇ ਮੇਰਾ ਮੈਡਲ ਆਇਆ ਤੇ ਅੱਜ ਮੈਂ ਇੱਥੇ ਗਨੇਰਦਾਪੁਰ ਸੈਂਟਰ ਦਾ ਨਾਂ ਰੌਸ਼ਨ ਕੀਤਾ ਆਪਣੇ ਮਾਪੇ ਉਹਦਾ ਆਪਣੇ ਕੋਚਿਸ ਦਾ ਤੇ ਆਪਣੇ ਜਿਹੜੇ ਨਾਲ ਮੇਰੇ ਪਲੇਸ ਉਹਨਾਂ ਨੇ ਮੇਰਾ ਨਾਮ ਰੋਸ਼ਨ ਕੀਤਾ ਕਿਹੜੇ ਕਈ ਪਿਤਿ ਨਸ਼ੇ ਜੇ ਪੈ ਰਹੇ ਆ ਵੀ ਨੌਜਵਾਨ ਪੀੜੀ ਜਿਹੜੀ ਖੇਡ ਕੇ ਵਧੀਆ ਪ੍ਰਾਪਤ ਕਰ ਰਹੇ ਚ ਨੌਜਵਾਨ ਪੀੜੀ ਨੇ ਕਿਹਾ ਉਹਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਨੇ ਉਹਨੂੰ ਰਾਹੀ ਗਾਵਾ ਜਾਓ ਵੀ ਆਪਣੇ ਕੋਈ ਸਪੋਰਟਸ ਕਰੋ ਮਿਹਨਤ ਕਰੋ ਆਪਣੇ ਖਾਓ ਪੀਓ ਡਾਈਟ ਵਧੀਆ ਰੱਖੋ ਤੇ ਅੱਜ ਕਮਾਂਵਲ ਕੋਸ਼ਿਸ਼ ਰੱਖਿਆ ਜੀ ਮਿਹਨਤ ਕਰੋ ਤੇ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰੋ ਅਸੀਂ ਸ਼ੀਰਪਾਕ ਸਿੰਘ ਜੁਡੋ ਟ੍ਰੇਨਿੰਗ ਸੈਂਟਰ ਚ ਹਰਪ੍ਰੀਤ ਸਿੰਘ ਜਿਹੜੇ ਗੁਰਦਾਸਪੁਰ ਦੇ ਰਹਿਣ ਵਾਲੇ ਨੇ ਇੱਕ ਕਾਰਲਾ ਚ ਖੇਡਣ ਗਏ ਸੀ ਸਾਊਥ ਏਸ਼ੀਆ ਹੋਈ ਸੀ ਸਾਊਥ ਏਸ਼ੀਆ ਇੱਕ ਕਰਾਸ਼ ਰਸ਼ੀਨ ਜੂਡੋ ਗੇਮ ਹੈ ਜਿਹੜੀ ਪਹਿਲੀ ਵਾਰੀ ਜਿਹਦੀ ਇੰਟਰਨੈਸ਼ਨਲ ਟੂਰਨਾਮੈਂਟ ਹੋਇਆ ਉਹਦੇ ਚ ਇਹਨੇ ਪੰਜਾਬ ਦੀ ਪ੍ਰਤੀਨਿਧਤਾ ਕਰਦੇ ਹੋਏ ਇੰਡੀਆ ਦੀ ਪ੍ਰਤੀਨਿਧਤਾ ਕਰਦੇ ਹੋਏ 골ਡ ਮੈਡ ਜਿੱਤੇ ਆ ਸਾਨੂੰ ਖੁਸ਼ੀ ਹੈ ਕਿ ਜਦੋਂ ਇਹੋ ਜਿਹੇ ਬੱਚੇ ਜਿਹੜੇ ਲਗਾਤਾਰ ਪਿਛਲੇ ਇਹ 10 ਸਾਲ ਤੋਂ ਛੋਟੇ ਜੀ ਉਮਰ ਚ ਸਾਡੇ ਸੈਂਟਰ ਤੇ ਆਇਆ ਸੀ ਇਹ ਲਗਾਤਾਰ ਮਿਹਨਤ ਕਰਦਾ ਗਿਆ ਨੈਸ਼ਨਲ ਲੈਵਲ ਦੇ ਮੈਡਲ ਨੇ ਜੂਨੀਅਰ ਚੋ ਵੀ ਮੈਡਲ ਨੇ ਅੱਜ ਇਸ ਮੁਕਾਮ ਤੇ ਪਹੁੰਚਿਆ ਕਿ ਸਾਊਥ ਏਸ਼ੀਆ ਦੇ ਵਿੱਚੋਂ ਮੈਡਲ ਲੈ ਕੇ ਆ ਸਾਨੂੰ ਬਹੁਤ ਵੱਡੀ ਖੁਸ਼ੀ ਹੋਈ ਹੈ ਕਿ ਇਸ ਲੜਕੇ ਨੇ ਨਵੀਂ ਗੇਮ ਕਰਾਸ਼ ਜਿਹੜੀ ਆ ਉਹਦੇ ਵਿੱਚ 골ਡ ਮੈਡਲ ਜਿੱਤੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਖਿਡਾਰੀਆਂ ਦੇ ਲਈ ਪ੍ਰੇਰਨਾ ਸਰੋਤ ਬਣਿਆ ਕਿਉਂਕਿ ਪੰਜਾਬ ਸਰਕਾਰ ਨੇ ਪਹਿਲੀ ਵਾਰੀ ਕਰਾਸ਼ ਗੇਮ ਖੇਡ ਨੂੰ ਮਾਨਤਾ ਦਿੱਤੀ ਹੈ ਤੇ ਆਸ ਕਰਦੇ ਹਾਂ ਸਰਕਾਰ ਤੋਂ ਵੀ ਇਸ ਖੇਡ ਆਰੀ ਨੂੰ ਜਿਹੜਾ ਦਾ ਬਣਦਾ ਰੁਤਬਾ ਹੈ ਇਹਦਾ ਬਣਦਾ ਜਿਹੜੀ ਇਹਦੀ ਸੈਤਾ ਉਹ ਦਿੱਤੀ ਜਾਵੇ ਤਾਂ ਜੋ ਇਹ ਇੰਟਰਨੈਸ਼ਨਲ ਪੱਧਰ ਤੇ ਏਸ਼ੀਆ ਦੇ ਵਿੱਚ ਇਹ ਮੈਡਲ ਜਿਹੜਾ ਪ੍ਰਾਪਤ ਕਰ ਸਕੇ ਤੇ ਹੋਰ ਨਾ ਬੱਚਿਆਂ ਦੇ ਲਈ ਵੀ ਇਹ ਪ੍ਰੇਰਨਾ ਸਰੋਤ ਬਣੇ ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਇਹ ਜਿਹੇ ਬੱਚੇ ਮੈਡਲ ਜਿੱਤ ਕੇ ਆਉਂਦੇ ਤਾਂ ਬਾਕੀਆਂ ਲਈ ਪ੍ਰੇਰਨਾ ਸਰੋਤ ਬਣਦੇ ਨੇ ਅਸੀਂ ਆਪਣੇ ਵੱਲੋਂ ਜੂਡੋ ਐਸੋਸੀਏਸ਼ਨ ਵੱਲੋਂ ਡਿਸਟ੍ਰਿਕਟ ਜੂਡੋ ਕਾ ਵੈਲਫੇਅਰ ਸੁਸਾਇਟੀ ਵੱਲੋਂ ਗੁਰਦਾਸਪੁਰ ਵਾਸੀਆਂ ਵੱਲੋਂ ਮੈਂ ਇਹਨਾਂ ਦੇ ਪਰਿਵਾਰ ਨੂੰ ਇਹਨਾਂ ਦੀ ਖਾਸ ਕਰਕੇ ਇਹਦੀ ਦਾਦੀ ਨੂੰ ਇਹਨਾਂ ਦੀ ਮਾਤਾ ਨੂੰ ਬਹੁਤ-ਬਹੁਤ ਵਧਾਈ ਦਿਨਾ ਇਨਾਂ ਦਾ ਚਾਚਾ ਜਿਹੜਾ ਆਪ ਵੀ ਕੋਚ ਹੈ ਉਹਦੇ ਨੂੰ ਉਹਨੂੰ ਵੀ ਵਧਾਈ ਦੇਣਾ ਕਿਉਂਕਿ ਉਹਦੀ ਪ੍ਰੇਰਣਾ ਸਦਕਾ ਹੀ ਅੱਜ ਇਹ ਇਸ ਮਕਾਮ ਤੇ ਪਹੁੰਚਿਆ ਸਾਰੇ ਕੋਚਾਂ ਵੱਲੋਂ ਵਿਦਿਆਰਥੀਆਂ ਵੱਲੋਂ ਅਸੀਂ ਇਸ ਦਾ ਜੀ ਆਇਆਂ ਕਰਦੇ ਹਾਂ